ਅਰਜਨ ਹਰਗੋਬਿੰਦ ਨੂੰ ਸਿਮਰੁ ਸ੍ਰੀ ਹਰਿ ਰਾਇ, ਸ੍ਰੀ ਕ੍ਰਿਸ਼ਨ ਧਿਆਈਐ, ਜਿਸ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਉ ਨਿਧਿ ਆਵੈ ਧਾਇ। ਸਭ ਥਾਈਂ ਸਹਾਇ ਦਸਵੇਂ ਪਾਤਸ਼ਾਹ ਮਹਾਰਾਜ ਪੰਥ ਵਾਲੀ, ਚਟਾਂ ਵਜਾਉ ਲਈ ਸ਼ਮਸ਼ੇਰ ਪਿਤਾ ਦੋ ਜਹਾਨ ਵਾਲੀ, ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ, ਸਭ ਥਾਈਂ ਸਹਾਇ। ਸਤਿ ਸ੍ਰੀ ਅਕਾਲ ਪੁਰਖ ਕਾ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸੱਚੇ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਹੀਣ ਨਿਮਾਣਿਆਂ ਮਾਨ ਗੁਰੂ, ਨਿਤਾਣਿਆਂ ਤਾਣ ਗੁਰੂ, ਨਿਓਟਿਆਂ ਨਿਓਟ ਗੁਰੂ, ਸੱਚੇ ਵਾਹਿਗੁਰੂ। ਆਪ ਜੀ ਦੇ ਹਜ਼ੂਰ ਇਸ ਵੇਲੇ ਦੀ ਅਰਦਾਸ ਜੋਦੜੀ ਪ੍ਰਵਾਨ ਕਰਨੀ ਮਹਾਰਾਜ ਜੀਓ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਇ ਘੱਲਿਆ ਵੀ ਨਾਨਕਾ ਸੱਦੇ ਉਠੀਐ ਦੇ ਮਹਾਵਾਕਾਂ ਦੇ ਅਨੁਸਾਰ ਰਾਣਾ ਰਾਉ ਨਾ ਕੋ ਰਹੈ ਰੰਗ ਨਾ ਤੁੰਗ ਫਕੀਰ। ਬਾਰੀ ਆਪੋ ਆਪਣੀ ਕੋਈ ਨਾ ਬੰਦੇ ਧੀਰ ਦੇ ਮਹਾਵਾਕਾਂ ਦੇ ਅਨੁਸਾਰ ਆਪ ਜੀ ਦੇ ਦਰ ਘਰ ਦੇ ਸੇਵਕ ਮਾਤਾ ਸੰਤ ਕੌਰ ਮਹਾਰਾਜ ਜੋ ਅਕਾਲ ਚਲਾਣਾ ਕਰ ਗਏ ਸਨ। ਇਸ ਵਕਤ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਆਪ ਅਗਨ ਭੇਟ ਕਰਨ ਦੀ ਆਗਿਆ ਬਖਸ਼ੋ। ਮਾਤਾ ਤੋਂ ਹੋਈਆਂ ਸੰਸਾਰਕ ਭੁੱਲਾਂ ਚੁੱਕਾਂ ਮਾਫ ਕਰਨੀਆਂ ਮਹਾਰਾਜ ਜੀ। ਅੱਗੇ ਵਾਸਤੇ ਪਰਿਵਾਰ ਵਿੱਚ ਸੁਖ ਸ਼ਾਂਤੀ, ਪ੍ਰੇਮ ਪਿਆਰ ਇਤਫਾਕ ਬਖਸ਼ਣਾ ਸੀ ਪਿਆਰੇ ਮੇਲ। ਜਿਨ੍ਹਾਂ ਵੱਲ ਤੇਰਾ ਨਾਮ ਚਿਤਾਵਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਬਹੁਤ ਬਜ਼ੁਰਗ ਮਾਤਾ ਦਾ ਅੰਤਿਮ ਸੰਸਕਾਰ ਹੋਇਆ, ਬਜ਼ੁਰਗ ਬੇਟੇ ਵੀ ਖੜੇ ਹੋ। ਇੰਨੀ ਉਮਰ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਹੈ। ਕਰਮ ਵਾਲੇ ਹੁੰਦੇ ਆ ਉਹ ਧੀ ਪੁੱਤ ਜਿਨ੍ਹਾਂ ਨੂੰ ਇੰਨਾ ਲੰਬਾ ਸਾਥ ਮਿਲਦਾ। ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਸਾਡੀ ਤਾਈ ਜੀ ਸਨ ਇਹ ਜੀ, ਸਾਡੇ ਲਾਣੇ ਦੇ ਵਿੱਚੋਂ ਇੱਕੋ ਹੀ ਘਰਾਂ ਦੇ ਇਕੱਠੇ ਸੀ। ਸਾਡੀ ਤਾਈ ਜੀ ਨੇ ਬਹੁਤ ਹੀ ਆਪਣੇ ਸਮੇਂ ਦੇ ਵਿੱਚ ਬੜਾ ਲੰਮਾ ਕੰਮ ਕੀਤਾ। ਮੇਰੇ ਤਾਇਆ ਜੀ ਤੇ ਚਾਚਾ ਜੀ ਉਹਨਾਂ ਨਾਲ ਖੇਤੀ ਦਾ ਵੀ ਕੰਮ ਕਰਾਉਂਦੇ ਰਹੇ। ਇੰਨੀ ਲੰਮੀ ਉਮਰ ਲੈ ਕੇ ਜਾਣੀ ਹੁਣ ਭਾਗਾਂ ਵਾਲਿਆਂ ਦੇ ਹਿੱਸੇ ਆਉਂਦੀ ਹੈ। ਇੱਕ ਸੌ ਦਸ ਸਾਲ ਦੇ ਕਰੀਬ ਹੋ ਗਏ ਸਨ ਮਾਤਾ ਜੀ, ਤੇ ਵਡਭਾਗੇ ਨੇ ਇਹ ਪੁੱਤਰ ਜਿਨ੍ਹਾਂ ਨੇ ਉਹਦੀ ਸੇਵਾ ਕੀਤੀ, ਬਹੁਤ ਹੀ ਸੇਵਾ ਕਰਦੇ ਰਹੇ ਹੈ। ਸੋ ਇਸ ਕਰਕੇ ਅੱਜ ਅਸੀਂ ਸਾਰੇ ਹੀ ਜਿਹੜਾ ਸਾਡਾ ਗੁਆਂਢ ਸੀਗਾ, ਸਾਰਿਆਂ ਨੇ ਦੁੱਖ ਤਾਂ ਮਨਾਇਆ, ਪਰ ਨਾਲ ਖੁਸ਼ੀ ਵੀ ਹੈ ਵੀ ਇੰਨੀ ਉਮਰ ਲੈ ਕੇ ਮਾਤਾ ਜੀ ਆਪਦੇ ਕਿਰਿਆ ਆਪ ਸੋਧਦੇ ਰਹੇ। ਪੰਜ ਚਾਰ ਦਿਨ ਬਿਮਾਰ ਹੋਈ ਹੈ ਜ਼ਿਆਦਾ, ਤੇ ਉਦੋਂ ਪਹਿਲਾਂ ਆਪ ਸਾਰਿਆਂ ਨੂੰ ਸਿਆਣਦੀ ਸੀ, ਸਾਰਿਆਂ ਨਾਲ ਗੱਲਬਾਤ ਕਰਦੀ ਸੀ। ਤੁਹਾਡਾ ਵੀ ਪੱਤਰਕਾਰ ਜੀ ਧੰਨਵਾਦ ਕਰਦੇ ਹਾਂ, ਤੁਸੀਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਮਾਤਾ ਜੀ ਦੇ ਲਈ, ਮ- ਕੂਲਰ ਵਗੈਰਾ ਹੋਰ, ਤੁਸੀਂ ਆਪ ਬਹੁਤ ਸਮਾਜ ਸੇਵੀ ਕੰਮ ਕਰਦੇ ਹੋ, ਤੁਹਾਡਾ ਵੀ ਧੰਨਵਾਦ ਹੈ ਵੀਰਵਾਲ ਜੀ। ਤੇ ਇਸ ਕਰਕੇ ਮਾਤਾ ਜੀ ਦਾ ਅੱਜ ਜੋ ਸੰਸਕਾਰ ਕੀਤਾ ਗਿਆ ਹੈ, ਤੇ ਭਾਗਾਂ ਵਾਲੇ ਸਨ, ਉਹਨਾਂ ਦੇ ਪੁੱਤਰ ਖੜੇ ਆ ਤੇ ਉਹਨਾਂ ਦੇ ਪੋਤੇ ਖੜੇ ਆ, ਤੇ ਉਹਨਾਂ ਦੇ ਭਾਈ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਆਪਣੀ ਮਾਤਾ ਦੀ ਬਹੁਤ ਸੇਵਾ ਕੀਤੀ।
ਬਾਈ ਜੀ, ਮਾਤਾ ਨਾਲ ਮੈਨੂੰ ਤਾਂ ਅਕਸਰ ਯਾਦ ਕਰਦੀ ਸੀ, ਆਉਂਦੇ ਰਹਿੰਦੇ ਸੀ, ਆਪਾਂ ਗੱਲਾਂ ਬਾਤਾਂ ਕਰਦੇ ਸੀ। ਚਲੋ ਜਾਣਾ ਤਾਂ ਸਭ ਨੇ ਹੈ, ਪਰ ਬਹੁਤ ਵੱਡੀ ਉਮਰ ਹੈ ਤੇ ਬਹੁਤ ਵਧੀਆ ਤੰਦਰੁਸਤ ਸੀ, ਕੋਈ ਜ਼ਿਆਦਾ ਉਹ ਨਹੀਂ ਕਰਿਆ। ਅੱਜ ਕਿਵੇਂ ਲੱਗਦਾ ਹੈਗਾ ਕਿ ਮਾਤਾ ਦਾ ਇੱਕ ਸਿਰ ਤੋਂ ਸਾਇਆ ਉੱਠ ਜਾਂਦਾ ਹੈ? ਮਾਂ ਵਾਸਤੇ ਤਾਂ ਬੇਸ਼ੱਕ ਤੁਹਾਡੀ ਉਮਰ ਕਿੰਨੀ ਵੀ ਹੈ, ਉਹਦੇ ਵਾਸਤੇ ਤੁਸੀਂ ਬੱਚੇ ਹੀ ਸੀਗੇ। ਅੱਜ ਕਿਵੇਂ ਲੱਗਦਾ ਹੈਗਾ ਮਾਤਾ ਦੇ ਜਾਣ ਤੋਂ ਕੀ?
ਬਹੁਤ ਦੁੱਖ ਹੋਇਆ ਬਹੁਤ ਮਾਤਾ ਦੇ ਜਾਣ। ਮਾਂ ਤਾਂ ਮਾਂ ਹੀ ਹੁੰਦੀ ਹੈ। ਇਹਦਾ ਘਰ ਦਾ ਜਿੰਦਰਾ ਸਨ ਇਹਨਾਂ ਦੇ, ਜਿੰਨੇ ਚਿਰ ਬੈਠੇ ਸਨ ਉਸੇ ਦੇ ਫੰਗਾਂ ਦੇ ਨਾਲ ਹੀ ਉੱਡਦੇ ਰਹੇ ਮਾਤਾ ਦੇ ਸਹਾਰੇ।
ਹਾਂ ਜੀ। ਹੂੰ
ਤੋਂ ਬਹੁਤ ਹਾਂ ਬੋਲਦੇ, ਤੂੰ ਬੋਲਦੇ।
ਬੋਲ।
ਸਾਡੇ ਆਸੇ ਪਾਸੇ ਤਾਂ ਇਹ ਬੈਠੇ।
ਹਾਂ
ਵਧੀਆ ਹੋਇਆ ਜੀ ਜਿਹੜਾ ਠੀਕ ਹੈ ਹੈ
ਹਾਂ
ਹਾਂ, ਦੁੱਖ ਬਹੁਤ ਹੋਇਆ।
ਤੇ ਦੁੱਖ ਬ- ਬਹੁਤ ਸੀ,
ਹੂੰ
ਹਾਂ, ਮਾਤਾ ਦਾ ਦੁੱਖ,
ਬਹੁਤ ਹੋਇਆ ਉਹਦੇ ਨਾਲ ਦਿਨ ਤੋੜਦੇ।
ਹਾਂ ਹਾਂ।
ਮਾਂ ਤਾਂ ਮਾਂ ਹੀ ਹੁੰਦੀ ਹੈ, ਮਾਂ ਤਾਂ।
ਚਲੋ, ਸੋ ਇਹ ਸਾਰਾ ਪਰਿਵਾਰ ਖੜਾ ਹੈਗਾ ਤੇ ਸਾਰੇ ਦੁੱਖ ਤਾਂ ਬਹੁਤ ਹੁੰਦਾ, ਬੇਸ਼ੱਕ ਵੱਡੀ ਉਮਰ 'ਚ ਸੀ, ਪਰ ਕਿਤੇ ਨਾ ਕਿਤੇ ਖੁਸ਼ੀ ਵੀ ਹੁੰਦੀ ਹੈ, ਕਿਉਂਕਿ ਜਦੋਂ ਬੰਦਾ ਬਿਮਾਰ ਹੋ ਜਾਂਦਾ ਹੈ, ਦੁੱਖ ਹੋ ਕੇ ਜਾਂਦਾ, ਉਦੋਂ ਦੁੱਖ ਵੱਧ ਜਾਂਦਾ। ਵੱਡੀ ਉਮਰ ਸੀ, ਵੱਡਾ ਬਹੁਤ ਵੱਡਾ ਪਰਿਵਾਰ ਤੇ ਲਾਣਾਗਾ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਵੀਰਵਾਲ ਜੀ।
ਸਰ, ਅੱਜ ਬਹੁਤ ਬਜ਼ੁਰਗ ਮਾਤਾ ਦਾ ਅੰਤਿਮ ਸੰਸਕਾਰ ਹੋਇਆ, ਬਜ਼ੁਰਗ ਬੇਟੇ ਵੀ ਖੜੇ ਹੋ, ਇੰਨੀ ਉਮਰ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਹੈ। ਕਰਮ ਵਾਲੇ ਹੁੰਦੇ ਆ ਉਹ ਧੀ ਪੁੱਤ ਜਿਨ੍ਹਾਂ ਨੂੰ ਇੰਨਾ ਲੰਬਾ ਸਾਥ ਮਿਲਦਾ। ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਸਾਡੀ ਤਾਈ ਜੀ ਸਨ ਹੀ ਸਾਡੇ ਲਾਣੇ ਦੇ ਵਿੱਚੋਂ ਇੱਕੋ ਹੀ ਘਰਾਂ ਜਾਂ ਇਕੱਠਿਆਂ ਸੀ। ਸਾਡੀ ਤਾਈ ਜੀ ਨੇ ਬਹੁਤ ਹੀ ਆਪਣੇ ਸਮੇਂ ਦੇ ਵਿੱਚ ਬੜਾ ਲੰਮਾ ਕੰਮ ਕੀਤਾ। ਮੇਰੇ ਤਾਇਆ ਜੀ ਤੇ ਚਾਚਾ ਜੀ ਉਹਨਾਂ ਨਾਲ ਖੇਤੀ ਦਾ ਵੀ ਕੰਮ ਕਰਾਉਂਦੇ ਰਹੇ। ਇੰਨੀ ਲੰਮੀ ਉਮਰ ਲੈ ਕੇ ਜਾਣੀ ਹੁਣ ਭਾਗਾਂ ਵਾਲਿਆਂ ਦੇ ਹੀ ਆਉਂਦੀ ਹੈ। ਇੱਕ ਸੌ ਦਸ ਸਾਲ ਦੇ ਕਰੀਬ ਹੋ ਗਏ ਸਨ ਮਾਤਾ ਜੀ, ਤੇ ਵਡਭਾਗੇ ਨੇ ਇਹ ਪੁੱਤਰ ਜਿਨ੍ਹਾਂ ਨੇ ਉਹਦੀ ਸੇਵਾ ਕੀਤੀ, ਬਹੁਤ ਹੀ ਸੇਵਾ ਕਰਦੇ ਰਹੇ ਹੈ। ਸੋ ਇਸ ਕਰਕੇ ਅੱਜ ਅਸੀਂ ਸਾਰੇ ਹੀ ਜਿਹੜਾ ਸਾਡਾ ਗੁਆਂਢ ਸੀਗਾ, ਸਾਰਿਆਂ ਨੇ ਦੁੱਖ ਤਾਂ ਮਨਾਇਆ, ਪਰ ਨਾਲ ਖੁਸ਼ੀ ਵੀ ਹੈ ਵੀ ਇੰਨੀ ਉਮਰ ਲੈ ਕੇ ਮਾਤਾ ਜੀ ਆਪਦੇ ਕਿਰਿਆ ਆਪ ਸੋਧਦੇ ਰਹੇ। ਪੰਜ ਚਾਰ ਦਿਨ ਬਿਮਾਰ ਹੋਈ ਹੈ ਜ਼ਿਆਦਾ, ਤੇ ਉਦੋਂ ਪਹਿਲਾਂ ਆਪ ਸਾਰਿਆਂ ਨੂੰ ਸਿਆਣਦੀ ਸੀ, ਸਾਰਿਆਂ ਨਾਲ ਗੱਲਬਾਤ ਕਰਦੀ ਸੀ। ਤੁਹਾਡਾ ਵੀ ਪੱਤਰਕਾਰ ਜੀ ਧੰਨਵਾਦ ਕਰਦੇ ਹਾਂ, ਤੁਸੀਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਮਾਤਾ ਜੀ ਦੇ ਲਈ, ਕੂਲਰ ਵਗੈਰਾ ਹੋਰ, ਤੁਸੀਂ ਆਪ ਬਹੁਤ ਸਮਾਜ ਸੇਵੀ ਕੰਮ ਕਰਦੇ ਹੋ, ਤੁਹਾਡਾ ਵੀ ਧੰਨਵਾਦ ਹੈ ਵੀਰਵਾਲ ਜੀ। ਤੇ ਇਸ ਕਰਕੇ ਮਾਤਾ ਜੀ ਦਾ ਅੱਜ ਜੋ ਸੰਸਕਾਰ ਕੀਤਾ ਗਿਆ ਹੈ, ਤੇ ਭਾਗਾਂ ਵਾਲੇ ਸਨ, ਉਹਨਾਂ ਦੇ ਪੁੱਤਰ ਖੜੇ ਆ ਤੇ ਉਹਨਾਂ ਦੇ ਪੋਤੇ ਖੜੇ ਆ, ਤੇ ਉਹਨਾਂ ਦੇ ਭਾਈ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਆਪਣੀ ਮਾਤਾ ਦੀ ਬਹੁਤ ਸੇਵਾ ਕੀਤੀ।
ਬਾਈ ਜੀ, ਮਾਤਾ ਨਾਲ ਮੈਨੂੰ ਤਾਂ ਅਕਸਰ ਯਾਦ ਕਰਦੀ ਸੀ, ਆਉਂਦੇ ਰਹਿੰਦੇ ਸੀ, ਆਪਾਂ ਗੱਲਾਂ ਬਾਤਾਂ ਕਰਦੇ ਸੀ। ਚਲੋ ਜਾਣਾ ਤਾਂ ਸਭ ਨੇ ਹੈ, ਪਰ ਬਹੁਤ ਵੱਡੀ ਉਮਰ ਹੈ ਤੇ ਬਹੁਤ ਵਧੀਆ ਤੰਦਰੁਸਤ ਸੀ, ਕੋਈ ਜ਼ਿਆਦਾ ਉਹ ਨਹੀਂ ਕਰਿਆ। ਅੱਜ ਕਿਵੇਂ ਲੱਗਦਾ ਹੈਗਾ ਕਿ ਮਾਤਾ ਦਾ ਇੱਕ ਸਿਰ ਤੋਂ ਸਾਇਆ ਉੱਠ ਜਾਂਦਾ ਹੈ? ਮਾਂ ਵਾਸਤੇ ਤਾਂ ਬੇਸ਼ੱਕ ਤੁਹਾਡੀ ਉਮਰ ਕਿੰਨੀ ਵੀ ਹੈ, ਉਹਦੇ ਵਾਸਤੇ ਤੁਸੀਂ ਬੱਚੇ ਹੀ ਸੀਗੇ। ਅੱਜ ਕਿਵੇਂ ਲੱਗਦਾ ਹੈਗਾ ਮਾਤਾ ਦੇ ਜਾਣ ਤੋਂ ਕੀ?
ਬਹੁਤ ਦੁੱਖ ਹੋਇਆ ਬਹੁਤ ਮਾਤਾ ਦੇ ਜਾਣ। ਮਾਂ ਤਾਂ ਮਾਂ ਹੀ ਹੁੰਦੀ ਹੈ। ਇਹਦਾ ਘਰ ਦਾ ਜਿੰਦਰਾ ਸਨ ਇਹਨਾਂ ਦੇ, ਜਿੰਨੇ ਚਿਰ ਬੈਠੇ ਸਨ ਉਸੇ ਦੇ ਫੰਗਾਂ ਦੇ ਨਾਲ ਹੀ ਉੱਡਦੇ ਰਹੇ ਮਾਤਾ ਦੇ ਸਹਾਰੇ।
ਹਾਂ ਜੀ। ਹੂੰ
ਤੋਂ ਬਹੁਤ ਹਾਂ ਬੋਲਦੇ, ਤੂੰ ਬੋਲਦੇ।
ਬੋਲ।
ਸਾਡੇ ਆਸੇ ਪਾਸੇ ਤਾਂ ਇਹ ਬੈਠੇ।
ਹਾਂ
ਵਧੀਆ ਹੋਇਆ ਜੀ ਜਿਹੜਾ ਠੀਕ ਹੈ ਹੈ
ਹਾਂ
ਹਾਂ, ਦੁੱਖ ਬਹੁਤ ਹੋਇਆ।
ਤੇ ਦੁੱਖ ਬ- ਬਹੁਤ ਸੀ,
ਹੂੰ
ਹਾਂ, ਮਾਤਾ ਦਾ ਦੁੱਖ,
ਬਹੁਤ ਹੋਇਆ ਉਹਦੇ ਨਾਲ ਦਿਨ ਤੋੜਦੇ।
ਹਾਂ ਹਾਂ।
ਮਾਂ ਤਾਂ ਮਾਂ ਹੀ ਹੁੰਦੀ ਹੈ, ਮਾਂ ਤਾਂ।